ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ, ਜਿੱਥੇ ਹਵਾ ਵਿੱਚ ਖੇਤਾਂ ਦੀ ਮਿੱਠੀ ਖੁਸ਼ਬੂ ਘੁਲੀ ਰਹਿੰਦੀ ਸੀ ਅਤੇ ਸਵੇਰ ਦੀ ਅਜ਼ਾਨ ਤੇ ਗੁਰਬਾਣੀ ਦੀ ਆਵਾਜ਼ ਨਾਲ ਦਿਨ ਚੜ੍ਹਦਾ ਸੀ, ਉੱਥੇ ਸਰਦਾਰ ਬਲਦੇਵ ਸਿੰਘ ਅਤੇ ਸਰਦਾਰਨੀ ਪ੍ਰੀਤਮ ਕੌਰ ਰਹਿੰਦੇ ਸਨ। ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਇੱਕ ਦੂਜੇ ਦੇ ਨਾਲ ਆਪਣੇ ਖੇਤਾਂ ਵਿੱਚ ਹੱਥੀਂ ਕੰਮ ਕਰਦਿਆਂ ਅਤੇ ਆਪਣੇ ਪੁੱਤਰ ਗੁਰਪ੍ਰੀਤ ਨੂੰ ਪਾਲਦਿਆਂ ਬਿਤਾਈ ਸੀ। ਉਹਨਾਂ ਦੀ ਜ਼ਿੰਦਗੀ ਸਾਦੀ ਸੀ, ਪਰ ਖੁਸ਼ੀਆਂ ਨਾਲ ਭਰੀ ਹੋਈ ਸੀ। ਉਹਨਾਂ ਦੇ ਘਰ ਵਿੱਚ ਸਦਾ ਰੌਣਕ ਰਹਿੰਦੀ ਸੀ। ਰਿਸ਼ਤੇਦਾਰਾਂ ਦਾ ਆਉਣਾ ਜਾਣਾ, ਗੁਆਂਢੀਆਂ ਨਾਲ ਹਾਸੇ ਮਜ਼ਾਕ ਅਤੇ ਸ਼ਾਮ ਨੂੰ ਚੌਪਾਲ ਵਿੱਚ ਬੈਠ ਕੇ ਪਿੰਡ ਦੀਆਂ ਗੱਲਾਂ ਕਰਨਾ, ਇਹ ਸਭ ਉਹਨਾਂ ਦੀ ਜ਼ਿੰਦਗੀ ਦਾ ਅਨਿੱਖੜਵਾਂ ਅੰਗ ਸੀ। ਗੁਰਪ੍ਰੀਤ, ਉਹਨਾਂ ਦਾ ਇਕਲੌਤਾ ਪੁੱਤਰ, ਕੈਨੇਡਾ ਵਿੱਚ ਸੈਟਲ ਹੋ ਗਿਆ ਸੀ। ਸਾਲਾਂ ਦੀ ਮਿਹਨਤ ਤੋਂ ਬਾਅਦ ਉਸਨੇ ਆਪਣਾ ਘਰ ਬਣਾ ਲਿਆ ਸੀ ਅਤੇ ਇੱਕ ਚੰਗੀ ਨੌਕਰੀ ਵੀ ਕਰਦਾ ਸੀ। ਹਰ ਫੋਨ ਕਾਲ ਤੇ ਉਹ ਆਪਣੇ ਮਾਪਿਆਂ ਨੂੰ ਕੈਨੇਡਾ ਆਉਣ ਲਈ ਕਹਿੰਦਾ, "ਬਸ ਹੁਣ ਤੁਸੀਂ ਆ ਜਾਓ, ਬਸ ਬਹੁਤ ਹੋ ਗਿਆ। ਇੱਥੇ ਆ ਕੇ ਆਰਾਮ ਕਰੋ, ਮੈਂ ਤੁਹਾਡੀ ਸੇਵਾ ਕਰਾਂਗਾ।" ਬਲਦੇਵ ਸਿੰਘ ਤੇ ਪ੍ਰੀਤਮ ਕੌਰ ਪਹਿਲਾਂ ਤਾਂ ਝਿਜਕਦੇ ਸਨ। ਉਹਨਾਂ ਨੂੰ ਆਪਣਾ ਪਿੰਡ, ਆਪਣੀ ਮਿੱਟੀ, ਆਪਣੇ ਲੋਕ ਛੱਡਣੇ ਬਹੁਤ ਔਖੇ ਲੱਗਦੇ ਸਨ। ਪਰ ਪੁੱਤਰ ਦੇ ਲਗਾਤਾਰ ਜ਼ੋਰ ਦੇਣ ਤੇ ਅਤੇ ਇਹ ਸੋਚ ਕੇ ਕਿ ਬੁਢਾਪੇ ਵਿੱਚ ਪੁੱਤਰ ਦੇ ਕੋਲ ਰਹਿਣਾ ਚੰਗਾ ਹੋਵੇਗਾ, ਉਹਨਾਂ ਨੇ ਹਾਮੀ ਭਰ ਦਿੱਤੀ। ਕੁਝ ਮਹੀਨੇ ਪਹਿਲਾਂ ਹੀ ਉਹਨਾਂ ਦੀ ਸਰਕਾਰੀ ਪੈਨਸ਼ਨ ਲੱਗੀ ਸੀ, ਜਿਸ ਨਾਲ ਉਹਨਾਂ ਨੂੰ ਥੋੜ੍ਹਾ ਆਰਥਿਕ ਸਹਾਰਾ ਮਿਲ ਗਿਆ ਸੀ। ਇਹ ਪੈਨਸ਼ਨ ਉਹਨਾਂ ਲਈ ਇੱਕ ਵੱਡੀ ਰਾਹਤ ਸੀ, ਜਿਸ ਨਾਲ ਉਹ ਆਪਣੀਆਂ ਛੋਟੀਆਂ-ਮੋਟੀਆਂ ਲੋੜਾਂ ਪੂਰੀਆਂ ਕਰ ਸਕਦੇ ਸਨ ਅਤੇ ਕਿਸੇ ਤੇ ਨਿਰਭਰ ਨਹੀਂ ਰਹਿਣਾ ਚਾਹੁੰਦੇ ਸਨ। ਪੁੱਤਰ ਨੇ ਉਹਨਾਂ ਨੂੰ ਭਰੋਸਾ ਦਿੱਤਾ ਸੀ ਕਿ ਉਹ ਉਹਨਾਂ ਦਾ ਖਿਆਲ ਰੱਖੇਗਾ, ਪਰ ਸ਼ਾਇਦ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਉਹਨਾਂ ਦੇ ਪੁੱਤਰ ਦੀਆਂ ਨਜ਼ਰਾਂ ਉਹਨਾਂ ਦੀ ਇਸੇ ਪੈਨਸ਼ਨ ਤੇ ਸਨ। ਜਦੋਂ ਉਹ ਕੈਨੇਡਾ ਪਹੁੰਚੇ ਤਾਂ ਪਹਿਲਾਂ ਤਾਂ ਸਭ ਕੁਝ ਬਹੁਤ ਚੰਗਾ ਲੱਗਿਆ। ਏਅਰਪੋਰਟ ਤੇ ਗੁਰਪ੍ਰੀਤ ਅਤੇ ਉਸ ਦੀ ਪਤਨੀ ਰੀਨਾ ਉਹਨਾਂ ਨੂੰ ਲੈਣ ਆਏ ਸਨ। ਪੋਤੇ-ਪੋਤੀਆਂ ਨੂੰ ਦੇਖ ਕੇ ਉਹਨਾਂ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਘਰ ਪਹੁੰਚ ਕੇ ਵੀ ਸਭ ਕੁਝ ਨਵਾਂ ਅਤੇ ਚਮਕਦਾਰ ਸੀ, ਪਰ ਇਹ ਚਮਕ ਬਹੁਤ ਜਲਦੀ ਫਿੱਕੀ ਪੈਣ ਲੱਗੀ। ਉਹਨਾਂ ਨੂੰ ਘਰ ਦੇ ਬੇਸਮੈਂਟ ਵਿੱਚ ਇੱਕ ਕਮਰਾ ਦਿੱਤਾ ਗਿਆ ਸੀ। ਪਹਿਲੇ ਕੁਝ ਦਿਨ ਤਾਂ ਗੁਰਪ੍ਰੀਤ ਅਤੇ ਰੀਨਾ ਨੇ ਉਹਨਾਂ ਦਾ ਖਿਆਲ ਰੱਖਿਆ, ਪਰ ਹੌਲੀ-ਹੌਲੀ ਉਹਨਾਂ ਦਾ ਰਵੱਈਆ ਬਦਲਣ ਲੱਗਾ। ਬਲਦੇਵ ਸਿੰਘ ਅਤੇ ਪ੍ਰੀਤਮ ਕੌਰ ਨੂੰ ਮਹਿਸੂਸ ਹੋਣ ਲੱਗਾ ਕਿ ਉਹ ਇਸ ਵੱਡੇ ਘਰ ਵਿੱਚ ਇੱਕ ਬੋਝ ਹਨ। ਉਹਨਾਂ ਦਾ ਜੀਅ ਨਹੀਂ ਸੀ ਲੱਗਦਾ। ਪੰਜਾਬ ਵਿੱਚ ਉਹ ਸਾਰਾ ਦਿਨ ਕੰਮ ਕਰਦੇ ਸਨ, ਲੋਕਾਂ ਨਾਲ ਗੱਲਾਂ ਕਰਦੇ ਸਨ, ਪਰ ਇੱਥੇ ਉਹਨਾਂ ਕੋਲ ਕਰਨ ਲਈ ਕੁਝ ਨਹੀਂ ਸੀ। ਪੋਤੇ-ਪੋਤੀਆਂ ਸਕੂਲ ਜਾਂਦੇ ਸਨ, ਗੁਰਪ੍ਰੀਤ ਅਤੇ ਰੀਨਾ ਸਵੇਰੇ ਕੰਮ ਤੇ ਚਲੇ ਜਾਂਦੇ ਸਨ ਅਤੇ ਉਹ ਦੋਵੇਂ ਸਾਰਾ ਦਿਨ ਬੇਸਮੈਂਟ ਵਿੱਚ ਇਕੱਲੇ ਬੈਠੇ ਰਹਿੰਦੇ ਸਨ। ਪੰਜਾਬੀ ਬੋਲਣ ਵਾਲਾ ਕੋਈ ਨਹੀਂ ਸੀ, ਗੁਰਦੁਆਰੇ ਜਾਣਾ ਵੀ ਔਖਾ ਸੀ ਕਿਉਂਕਿ ਉਹਨਾਂ ਨੂੰ ਰਾਹ ਨਹੀਂ ਪਤਾ ਸੀ। ਉਹਨਾਂ ਨੂੰ ਮਹਿਸੂਸ ਹੋਣ ਲੱਗਾ ਕਿ ਕੈਨੇਡਾ ਉਹਨਾਂ ਲਈ ਇੱਕ ਮਿੱਠੀ ਜੇਲ੍ਹ ਬਣ ਗਿਆ ਹੈ। ਸਭ ਕੁਝ ਹੈ, ਪਰ ਆਜ਼ਾਦੀ ਨਹੀਂ, ਆਪਣਾਪਨ ਨਹੀਂ। ਉਹ ਆਪਣੇ ਬੱਚਿਆਂ ਨੂੰ ਕੁਝ ਦੱਸਦੇ ਵੀ ਨਹੀਂ ਸਨ, ਕਿਉਂਕਿ ਉਹ ਨਹੀਂ ਚਾਹੁੰਦੇ ਸਨ ਕਿ ਉਹਨਾਂ ਦੇ ਬੱਚੇ ਉਹਨਾਂ ਬਾਰੇ ਬੁਰਾ ਸੋਚਣ ਜਾਂ ਉਹਨਾਂ ਨੂੰ ਬੋਝ ਸਮਝਣ। ਉਹਨਾਂ ਨੇ ਸੋਚਿਆ ਕਿ ਸ਼ਾਇਦ ਸਮੇਂ ਨਾਲ ਸਭ ਠੀਕ ਹੋ ਜਾਵੇਗਾ। ਇੱਕ ਮਹੀਨੇ ਬਾਅਦ ਜਦੋਂ ਉਹਨਾਂ ਦੀ ਪੈਨਸ਼ਨ ਆਉਣ ਦਾ ਸਮਾਂ ਹੋਇਆ ਤਾਂ ਗੁਰਪ੍ਰੀਤ ਨੇ ਉਹਨਾਂ ਨੂੰ ਕਿਹਾ, "ਬਾਪੂ ਜੀ, ਤੁਹਾਡੀ ਪੈਨਸ਼ਨ ਇੰਡੀਆ ਤੋਂ ਇੱਥੇ ਆਉਣ ਵਿੱਚ ਦਿੱਕਤ ਆਵੇਗੀ ਤੇ ਫਿਰ ਕਢਵਾਉਣ ਵਿੱਚ ਵੀ ਮੁਸ਼ਕਲ ਹੋਵੇਗੀ। ਤੁਸੀਂ ਆਪਣਾ ਅਕਾਊਂਟ ਨੰਬਰ ਦੇ ਦਿਓ, ਮੈਂ ਆਪਣੀ ਬੈਂਕ ਵਿੱਚ ਤੁਹਾਡਾ ਅਕਾਊਂਟ ਖੋਲ੍ਹ ਦਿੰਦਾ ਹਾਂ, ਸਿੱਧੀ ਪੈਨਸ਼ਨ ਉੱਥੇ ਆ ਜਾਵੇਗੀ।" ਬਲਦੇਵ ਸਿੰਘ ਨੂੰ ਆਪਣੇ ਪੁੱਤਰ ਤੇ ਪੂਰਾ ਭਰੋਸਾ ਸੀ। ਉਹਨਾਂ ਨੇ ਬਿਨਾਂ ਸੋਚੇ ਸਮਝੇ ਆਪਣੇ ਪੈਨਸ਼ਨ ਦੇ ਸਾਰੇ ਕਾਗਜ਼ਾਤ ਅਤੇ ਬੈਂਕ ਦੀ ਜਾਣਕਾਰੀ ਗੁਰਪ੍ਰੀਤ ਨੂੰ ਦੇ ਦਿੱਤੀ। ਉਹਨਾਂ ਨੂੰ ਕੀ ਪਤਾ ਸੀ ਕਿ ਇਹ ਉਹਨਾਂ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਸਾਬਤ ਹੋਵੇਗੀ।
ਪੈਨਸ਼ਨ ਆਉਣ ਦੇ ਸਾਲ ਦੇ ਅੰਦਰ ਹੀ ਗੁਰਪ੍ਰੀਤ ਨੇ ਸਾਰੀ ਪੈਨਸ਼ਨ ਆਪਣੇ ਖਾਤੇ ਵਿੱਚ ਟ੍ਰਾਂਸਫਰ ਕਰਵਾ ਲਈ। ਜਦੋਂ ਬਲਦੇਵ ਸਿੰਘ ਨੇ ਇੱਕ ਵਾਰ ਪੈਸਿਆਂ ਬਾਰੇ ਪੁੱਛਿਆ ਤਾਂ ਗੁਰਪ੍ਰੀਤ ਨੇ ਟਾਲ-ਮਟੋਲ ਕਰ ਦਿੱਤਾ, ਬਾਪੂ ਜੀ, ਉਹ ਪੈਸੇ ਮੈਂ ਤੁਹਾਡੇ ਲਈ ਸੰਭਾਲ ਕੇ ਰੱਖੇ ਹਨ। ਤੁਹਾਨੂੰ ਜਦੋਂ ਲੋੜ ਹੋਵੇਗੀ, ਮੈਂ ਦੇ ਦਿਆਂਗਾ। ਪਰ ਉਹ ਦਿਨ ਕਦੇ ਨਹੀਂ ਆਇਆ। ਉਹਨਾਂ ਨੂੰ ਹੁਣ ਆਪਣੀਆਂ ਛੋਟੀਆਂ-ਮੋਟੀਆਂ ਲੋੜਾਂ ਲਈ ਵੀ ਗੁਰਪ੍ਰੀਤ ਜਾਂ ਰੀਨਾ ਤੋਂ ਪੈਸੇ ਮੰਗਣੇ ਪੈਂਦੇ ਸਨ, ਜੋ ਉਹਨਾਂ ਨੂੰ ਬਹੁਤ ਬੁਰਾ ਲੱਗਦਾ ਸੀ। ਰੀਨਾ, ਉਹਨਾਂ ਦੀ ਨੂੰਹ, ਦਾ ਰਵੱਈਆ ਤਾਂ ਹੋਰ ਵੀ ਖਰਾਬ ਸੀ। ਉਹ ਉਹਨਾਂ ਨੂੰ ਕਿਸੇ ਵੀ ਘਰੇਲੂ ਕੰਮ ਵਿੱਚ ਹੱਥ ਨਹੀਂ ਲਗਾਉਣ ਦਿੰਦੀ ਸੀ, ਪਰ ਇਹ ਪਿਆਰ ਨਹੀਂ ਸੀ, ਸਗੋਂ ਉਹਨਾਂ ਨੂੰ ਵਿਹਲੇ ਰੱਖਣ ਦਾ ਤਰੀਕਾ ਸੀ। ਉਹ ਆਪਣੇ ਬੱਚਿਆਂ ਨੂੰ ਵੀ ਉਹਨਾਂ ਕੋਲੋਂ ਦੂਰ ਰੱਖਦੀ ਸੀ। ਬੱਚਿਆਂ ਨੂੰ ਪੜ੍ਹਨ ਦਿਓ, ਉਹਨਾਂ ਨੂੰ ਡਿਸਟਰਬ ਨਾ ਕਰੋ, ਉਹ ਅਕਸਰ ਕਹਿੰਦੀ। ਪੋਤੇ-ਪੋਤੀਆਂ ਵੀ ਹੌਲੀ-ਹੌਲੀ ਦਾਦਾ-ਦਾਦੀ ਤੋਂ ਦੂਰ ਹੋ ਗਏ ਸਨ। ਉਹ ਉਹਨਾਂ ਨਾਲ ਪੰਜਾਬੀ ਵਿੱਚ ਗੱਲ ਨਹੀਂ ਕਰਦੇ ਸਨ ਅਤੇ ਉਹਨਾਂ ਨੂੰ ਅੰਗਰੇਜ਼ੀ ਸਮਝ ਨਹੀਂ ਆਉਂਦੀ ਸੀ। ਇਹ ਦੂਰੀ ਉਹਨਾਂ ਦੇ ਦਿਲਾਂ ਵਿੱਚ ਚੀਸ ਪਾਉਂਦੀ ਸੀ। ਹਰ ਸ਼ਾਮ ਜਦੋਂ ਸਾਰਾ ਪਰਿਵਾਰ ਉੱਪਰ ਡਾਈਨਿੰਗ ਟੇਬਲ ਤੇ ਇਕੱਠਾ ਖਾਣਾ ਖਾਂਦਾ ਸੀ, ਤਾਂ ਬਲਦੇਵ ਸਿੰਘ ਤੇ ਪ੍ਰੀਤਮ ਕੌਰ ਬੇਸਮੈਂਟ ਵਿੱਚ ਹੀ ਆਪਣਾ ਖਾਣਾ ਖਾਂਦੇ ਸਨ। ਉਹਨਾਂ ਨੂੰ ਕਦੇ ਉੱਪਰ ਬੁਲਾਇਆ ਨਹੀਂ ਜਾਂਦਾ ਸੀ। ਉਹ ਦੋਵੇਂ ਚੁੱਪਚਾਪ ਇੱਕ ਦੂਜੇ ਵੱਲ ਵੇਖਦੇ ਅਤੇ ਉਹਨਾਂ ਦੀਆਂ ਅੱਖਾਂ ਵਿੱਚ ਅਥਾਹ ਦਰਦ ਅਤੇ ਨਿਰਾਸ਼ਾ ਝਲਕਦੀ ਸੀ। ਕਈ ਵਾਰ ਤਾਂ ਉਹ ਬੇਸਮੈਂਟ ਵਿੱਚ ਬੈਠੇ ਇੱਕ ਦੂਜੇ ਵੱਲ ਵੇਖ ਕੇ ਰੋਂਦੇ ਰਹਿੰਦੇ। ਉਹਨਾਂ ਦੀਆਂ ਅੱਖਾਂ ਵਿੱਚ ਅਣਕਹੇ ਸਵਾਲ ਸਨ। ਕੀ ਅਸੀਂ ਇਸੇ ਦਿਨ ਲਈ ਆਪਣੀ ਸਾਰੀ ਜ਼ਿੰਦਗੀ ਲਾਈ ਸੀ? ਕੀ ਇਹੀ ਸਾਡੀ ਕਿਸਮਤ ਸੀ? ਇੱਕ ਰਾਤ ਪ੍ਰੀਤਮ ਕੌਰ ਨੇ ਬਲਦੇਵ ਸਿੰਘ ਨੂੰ ਕਿਹਾ, ਸਰਦਾਰ ਜੀ, ਮੇਰਾ ਇੱਥੇ ਇੱਕ ਪਲ ਵੀ ਜੀ ਨਹੀਂ ਲੱਗਦਾ। ਮੈਨੂੰ ਆਪਣਾ ਪਿੰਡ, ਆਪਣਾ ਘਰ, ਆਪਣੇ ਲੋਕ ਯਾਦ ਆਉਂਦੇ ਹਨ। ਇਹ ਮਿੱਠੀ ਜੇਲ੍ਹ ਮੈਥੋਂ ਹੋਰ ਬਰਦਾਸ਼ਤ ਨਹੀਂ ਹੁੰਦੀ। ਬਲਦੇਵ ਸਿੰਘ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਉਹਨਾਂ ਨੇ ਕਿਹਾ, ਪ੍ਰੀਤਮ, ਮੈਂ ਵੀ ਇਹੀ ਸੋਚ ਰਿਹਾ ਸੀ। ਅਸੀਂ ਇੱਥੇ ਆ ਕੇ ਬਹੁਤ ਵੱਡੀ ਗਲਤੀ ਕੀਤੀ ਹੈ। ਸਾਡਾ ਪੁੱਤਰ, ਜਿਸ ਲਈ ਅਸੀਂ ਸਭ ਕੁਝ ਕੀਤਾ, ਉਹ ਸਾਨੂੰ ਬੋਝ ਸਮਝਦਾ ਹੈ। ਅਸੀਂ ਇੱਥੇ ਨਹੀਂ ਰਹਿ ਸਕਦੇ। ਅਗਲੇ ਦਿਨ ਉਹਨਾਂ ਨੇ ਗੁਰਪ੍ਰੀਤ ਅਤੇ ਰੀਨਾ ਨਾਲ ਗੱਲ ਕੀਤੀ। ਬੇਟਾ, ਅਸੀਂ ਹੁਣ ਇੰਡੀਆ ਵਾਪਸ ਜਾਣਾ ਚਾਹੁੰਦੇ ਹਾਂ। ਸਾਡਾ ਇੱਥੇ ਜੀ ਨਹੀਂ ਲੱਗਦਾ। ਗੁਰਪ੍ਰੀਤ ਅਤੇ ਰੀਨਾ ਪਹਿਲਾਂ ਤਾਂ ਹੈਰਾਨ ਹੋਏ, ਪਰ ਫਿਰ ਉਹਨਾਂ ਦੇ ਚਿਹਰਿਆਂ ਤੇ ਇੱਕ ਅਜੀਬ ਜਿਹੀ ਮੁਸਕਰਾਹਟ ਆ ਗਈ। ਕੁਝ ਦਿਨ ਬਾਅਦ ਗੁਰਪ੍ਰੀਤ ਦੀ ਨੌਕਰੀ ਚਲੀ ਗਈ। ਉਹ ਬਹੁਤ ਪਰੇਸ਼ਾਨ ਸੀ। ਉਸ ਨੂੰ ਪੈਸੇ ਦੀ ਸਖਤ ਲੋੜ ਸੀ। ਉਸਨੇ ਸੋਚਿਆ, ਜੇ ਬਾਪੂ ਬੇਬੇ ਇੰਡੀਆ ਚਲੇ ਗਏ ਤਾਂ ਉਹਨਾਂ ਦੀ ਪੈਨਸ਼ਨ ਵੀ ਬੰਦ ਹੋ ਜਾਵੇਗੀ, ਜੋ ਕਿ ਹੁਣ ਮੇਰੇ ਖਾਤੇ ਵਿੱਚ ਆ ਰਹੀ ਹੈ। ਇਹ ਸੋਚ ਕੇ ਉਸ ਨੂੰ ਇੱਕ ਭਿਆਨਕ ਵਿਚਾਰ ਆਇਆ। ਉਸਨੇ ਰੀਨਾ ਨਾਲ ਗੱਲ ਕੀਤੀ। ਰੀਨਾ, ਮੇਰੀ ਨੌਕਰੀ ਚਲੀ ਗਈ ਹੈ। ਹੁਣ ਕੀ ਕਰੀਏ? ਜੇ ਬਾਪੂ ਬੇਬੇ ਇੰਡੀਆ ਚਲੇ ਗਏ ਤਾਂ ਪੈਨਸ਼ਨ ਵੀ ਬੰਦ ਹੋ ਜਾਵੇਗੀ। ਸਾਡੇ ਕੋਲ ਹੋਰ ਕੋਈ ਆਮਦਨ ਦਾ ਸਾਧਨ ਨਹੀਂ ਹੈ। ਰੀਨਾ, ਜੋ ਕਿ ਪਹਿਲਾਂ ਹੀ ਆਪਣੇ ਸੱਸ ਸਹੁਰੇ ਤੋਂ ਖਹਿੜਾ ਛੁਡਾਉਣਾ ਚਾਹੁੰਦੀ ਸੀ, ਉਸਨੇ ਇੱਕ ਘਿਨਾਉਣੀ ਸਕੀਮ ਸੁਝਾਈ। ਸੁਣੋ, ਅਸੀਂ ਇਹਨਾਂ ਦੇ ਨਾਮ ਤੇ ਇੱਕ ਵੱਡੀ ਇੰਸ਼ੋਰੈਂਸ ਪਾਲਿਸੀ ਲੈ ਲੈਂਦੇ ਹਾਂ। ਫਿਰ ਇਹਨਾਂ ਨੂੰ ਇੰਡੀਆ ਵਾਪਸ ਭੇਜ ਦਿੰਦੇ ਹਾਂ। ਉੱਥੋਂ ਕਿਸੇ ਤਰੀਕੇ ਨਾਲ ਨਕਲੀ ਡੈਥ ਸਰਟੀਫਿਕੇਟ ਬਣਵਾ ਕੇ ਇੰਸ਼ੋਰੈਂਸ ਕਲੇਮ ਲੈ ਲਵਾਂਗੇ। ਕੋਈ ਸ਼ੱਕ ਵੀ ਨਹੀਂ ਕਰੇਗਾ। ਗੁਰਪ੍ਰੀਤ ਪਹਿਲਾਂ ਤਾਂ ਝਿਜਕਿਆ, ਆਪਣੇ ਮਾਪਿਆਂ ਨਾਲ ਅਜਿਹਾ ਧੋਖਾ, ਪਰ ਪੈਸੇ ਦੀ ਲਾਲਚ ਅਤੇ ਰੀਨਾ ਦੇ ਲਗਾਤਾਰ ਉਕਸਾਉਣ ਤੇ ਉਸ ਦਾ ਜ਼ਮੀਰ ਮਰ ਗਿਆ। ਉਹਨਾਂ ਨੇ ਬਲਦੇਵ ਸਿੰਘ ਅਤੇ ਪ੍ਰੀਤਮ ਕੌਰ ਦੇ ਨਾਮ ਤੇ ਵੱਡੀਆਂ ਇੰਸ਼ੋਰੈਂਸ ਪਾਲਿਸੀਆਂ ਖਰੀਦ ਲਈਆਂ, ਜਿਸ ਵਿੱਚ ਗੁਰਪ੍ਰੀਤ ਨੂੰ ਨੋਮਨੀ ਬਣਾਇਆ ਗਿਆ। ਬੁੱਢੇ ਮਾਪਿਆਂ ਨੂੰ ਇਸ ਗੱਲ ਦੀ ਭੋਰਾ ਵੀ ਖਬਰ ਨਹੀਂ ਸੀ ਕਿ ਉਹਨਾਂ ਦੇ ਆਪਣੇ ਪੁੱਤਰ ਅਤੇ ਨੂੰਹ ਨੇ ਉਹਨਾਂ ਦੀ ਜ਼ਿੰਦਗੀ ਦੀ ਕੀਮਤ ਲਗਾ ਦਿੱਤੀ ਸੀ। ਜਦੋਂ ਸਾਰੀਆਂ ਕਾਗਜ਼ੀ ਕਾਰਵਾਈਆਂ ਪੂਰੀਆਂ ਹੋ ਗਈਆਂ ਤਾਂ ਗੁਰਪ੍ਰੀਤ ਅਤੇ ਰੀਨਾ ਨੇ ਬਲਦੇਵ ਸਿੰਘ ਤੇ ਪ੍ਰੀਤਮ ਕੌਰ ਨੂੰ ਇੰਡੀਆ ਦੀ ਟਿਕਟ ਕਰਵਾ ਦਿੱਤੀ। ਉਹਨਾਂ ਦੇ ਚਿਹਰਿਆਂ ਤੇ ਇੱਕ ਬਣਾਉਟੀ ਮੁਸਕਰਾਹਟ ਸੀ, ਜੋ ਉਹਨਾਂ ਦੇ ਅੰਦਰ ਛੁਪੀ ਘਿਨਾਉਣੀ ਸਾਜ਼ਿਸ਼ ਨੂੰ ਲੁਕਾ ਰਹੀ ਸੀ। "ਬਾਪੂ ਜੀ, ਬੇਬੇ ਜੀ, ਅਸੀਂ ਤੁਹਾਨੂੰ ਬਹੁਤ ਯਾਦ ਕਰਾਂਗੇ। ਤੁਸੀਂ ਉੱਥੇ ਜਾ ਕੇ ਆਰਾਮ ਕਰੋ," ਗੁਰਪ੍ਰੀਤ ਨੇ ਕਿਹਾ। ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹੀ ਖੋਖਲੀਪਣ ਸੀ। ਰੀਨਾ ਨੇ ਵੀ ਸਿਰ ਹਿਲਾਇਆ, ਉਸ ਦੀਆਂ ਅੱਖਾਂ ਵਿੱਚ ਕੋਈ ਭਾਵਨਾ ਨਹੀਂ ਸੀ। ਬਲਦੇਵ ਸਿੰਘ ਤੇ ਪ੍ਰੀਤਮ ਕੌਰ, ਜੋ ਆਪਣੇ ਪੁੱਤਰ ਅਤੇ ਨੂੰਹ ਦੇ ਰਵੱਈਏ ਤੋਂ ਪਹਿਲਾਂ ਹੀ ਦੁਖੀ ਸਨ, ਇਸ ਅਚਾਨਕ ਬਦਲੇ ਹੋਏ ਪਿਆਰ ਨੂੰ ਦੇਖ ਕੇ ਭੋਲੇਪਣ ਵਿੱਚ ਪਿਘਲ ਗਏ। ਉਹਨਾਂ ਨੂੰ ਲੱਗਿਆ ਕਿ ਸ਼ਾਇਦ ਉਹਨਾਂ ਦੇ ਬੱਚੇ ਉਹਨਾਂ ਨੂੰ ਸੱਚਮੁੱਚ ਪਿਆਰ ਕਰਦੇ ਹਨ ਅਤੇ ਉਹਨਾਂ ਨੂੰ ਵਾਪਸ ਭੇਜਣ ਦਾ ਫੈਸਲਾ ਉਹਨਾਂ ਦੀ ਖੁਸ਼ੀ ਲਈ ਹੀ ਲਿਆ ਗਿਆ ਹੈ। ਉਹਨਾਂ ਨੂੰ ਕੀ ਪਤਾ ਸੀ ਕਿ ਇਹ ਪਿਆਰ ਨਹੀਂ, ਸਗੋਂ ਇੱਕ ਘਿਨਾਉਣੀ ਸਾਜ਼ਿਸ਼ ਦਾ ਹਿੱਸਾ ਸੀ, ਜਿਸ ਦਾ ਮਕਸਦ ਉਹਨਾਂ ਦੀ ਜ਼ਿੰਦਗੀ ਨੂੰ ਖਤਮ ਕਰਕੇ ਪੈਸੇ ਹਾਸਲ ਕਰਨਾ ਸੀ। ਉਹ ਦੋਵੇਂ ਜਹਾਜ਼ ਵਿੱਚ ਬੈਠੇ ਆਪਣੇ ਪਿੰਡ ਦੀਆਂ ਯਾਦਾਂ ਵਿੱਚ ਗੁਆਚੇ ਹੋਏ ਸਨ। ਹਰ ਲੰਘਦਾ ਪਲ ਉਹਨਾਂ ਨੂੰ ਆਪਣੇ ਪਿਆਰੇ ਪੰਜਾਬ ਦੇ ਹੋਰ ਨੇੜੇ ਲਿਜਾ ਰਿਹਾ ਸੀ। ਉਹਨਾਂ ਨੂੰ ਲੱਗ ਰਿਹਾ ਸੀ ਕਿ ਉਹ ਇੱਕ ਮਿੱਠੀ ਜੇਲ੍ਹ ਤੋਂ ਆਜ਼ਾਦ ਹੋ ਕੇ ਆਪਣੇ ਘਰ ਵਾਪਸ ਜਾ ਰਹੇ ਹਨ। ਪ੍ਰੀਤਮ ਕੌਰ ਨੇ ਬਲਦੇਵ ਸਿੰਘ ਦਾ ਹੱਥ ਫੜਿਆ ਅਤੇ ਕਿਹਾ, "ਸਰਦਾਰ ਜੀ, ਮੈਨੂੰ ਲੱਗਦਾ ਹੈ ਕਿ ਅਸੀਂ ਸਹੀ ਫੈਸਲਾ ਲਿਆ ਹੈ। ਉੱਥੇ ਜਾ ਕੇ ਅਸੀਂ ਫਿਰ ਤੋਂ ਆਪਣੇ ਖੇਤਾਂ ਵਿੱਚ ਜਾਵਾਂਗੇ, ਗੁਰਦੁਆਰੇ ਜਾਵਾਂਗੇ ਤੇ ਆਪਣੇ ਲੋਕਾਂ ਨਾਲ ਗੱਲਾਂ ਕਰਾਂਗੇ।" ਬਲਦੇਵ ਸਿੰਘ ਨੇ ਵੀ ਇੱਕ ਡੂੰਘਾ ਸਾਹ ਲਿਆ। ਉਸ ਦੀਆਂ ਅੱਖਾਂ ਵਿੱਚ ਇੱਕ ਨਵੀਂ ਉਮੀਦ ਦੀ ਚਮਕ ਸੀ। ਉਹਨਾਂ ਦੇ ਮਨ ਵਿੱਚ ਆਪਣੇ ਪਿੰਡ ਦੀ ਚੌਪਾਲ, ਗੁਆਂਢੀਆਂ ਦੇ ਹਾਸੇ ਅਤੇ ਆਪਣੇ ਪੁਰਾਣੇ ਦੋਸਤਾਂ ਨਾਲ ਮੁਲਾਕਾਤ ਦੀਆਂ ਤਸਵੀਰਾਂ ਘੁੰਮ ਰਹੀਆਂ ਸਨ। ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਉਹਨਾਂ ਦੇ ਆਪਣੇ ਖੂਨ ਨੇ ਹੀ ਉਹਨਾਂ ਲਈ ਮੌਤ ਦਾ ਜਾਲ ਬੁਣਿਆ ਹੋਇਆ ਸੀ, ਇੱਕ ਅਜਿਹਾ ਜਾਲ ਜਿਸ ਤੋਂ ਨਿਕਲਣਾ ਲਗਭਗ ਅਸੰਭਵ ਸੀ। ਉਹਨਾਂ ਦੀ ਆਜ਼ਾਦੀ ਦੀ ਇਹ ਖੁਸ਼ੀ ਅਸਲ ਵਿੱਚ ਉਹਨਾਂ ਦੀ ਬਰਬਾਦੀ ਦਾ ਪਹਿਲਾ ਕਦਮ ਸੀ। ਜਿਵੇਂ ਹੀ ਉਹ ਇੰਡੀਆ ਪਹੁੰਚੇ, ਗੁਰਪ੍ਰੀਤ ਅਤੇ ਰੀਨਾ ਨੇ ਆਪਣੀ ਸਕੀਮ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਗੁਰਪ੍ਰੀਤ ਨੇ ਆਪਣੇ ਕੁਝ ਪੁਰਾਣੇ ਜਾਣਕਾਰਾਂ ਨਾਲ ਸੰਪਰਕ ਕੀਤਾ ਜੋ ਅਜਿਹੇ ਗੈਰ-ਕਾਨੂੰਨੀ ਕੰਮਾਂ ਵਿੱਚ ਸ਼ਾਮਲ ਸਨ। ਉਸਨੇ ਉਹਨਾਂ ਨੂੰ ਵੱਡੀ ਰਕਮ ਦੀ ਪੇਸ਼ਕਸ਼ ਕੀਤੀ ਤਾਂ ਜੋ ਉਹ ਬਲਦੇਵ ਸਿੰਘ ਅਤੇ ਪ੍ਰੀਤਮ ਕੌਰ ਦੇ ਨਕਲੀ ਡੈਥ ਸਰਟੀਫਿਕੇਟ ਬਣਵਾ ਸਕਣ। ਇਹ ਸਭ ਕੁਝ ਬਹੁਤ ਗੁਪਤ ਤਰੀਕੇ ਨਾਲ ਕੀਤਾ ਜਾ ਰਿਹਾ ਸੀ ਤਾਂ ਜੋ ਕਿਸੇ ਨੂੰ ਸ਼ੱਕ ਨਾ ਹੋਵੇ। ਰੀਨਾ ਵੀ ਇਸ ਸਾਜ਼ਿਸ਼ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਮਲ ਸੀ। ਉਹ ਹਰ ਕਦਮ ਤੇ ਗੁਰਪ੍ਰੀਤ ਨੂੰ ਉਕਸਾ ਰਹੀ ਸੀ ਅਤੇ ਉਸ ਨੂੰ ਯਕੀਨ ਦਿਵਾ ਰਹੀ ਸੀ ਕਿ ਇਹੀ ਉਹਨਾਂ ਦੇ ਭਵਿੱਖ ਲਈ ਸਭ ਤੋਂ ਵਧੀਆ ਹੱਲ ਹੈ। ਉਹਨਾਂ ਦਾ ਇਰਾਦਾ ਸੀ ਕਿ ਜਿਵੇਂ ਹੀ ਸਰਟੀਫਿਕੇਟ ਬਣ ਜਾਣਗੇ, ਉਹ ਬਿਨਾਂ ਕਿਸੇ ਦੇਰੀ ਦੇ ਇੰਸ਼ੋਰੈਂਸ ਕਲੇਮ ਕਰ ਦੇਣਗੇ ਅਤੇ ਕਰੋੜਾਂ ਰੁਪਏ ਹਾਸਲ ਕਰ ਲੈਣਗੇ। ਪੈਸੇ ਦੀ ਲਾਲਚ ਨੇ ਉਹਨਾਂ ਦੀਆਂ ਅੱਖਾਂ ਤੇ ਅਜਿਹੀ ਪੱਟੀ ਬੰਨ੍ਹ ਦਿੱਤੀ ਸੀ ਕਿ ਉਹਨਾਂ ਨੂੰ ਆਪਣੇ ਮਾਪਿਆਂ ਦੀ ਜ਼ਿੰਦਗੀ ਦੀ ਕੋਈ ਕੀਮਤ ਨਜ਼ਰ ਨਹੀਂ ਆ ਰਹੀ ਸੀ। ਉਹਨਾਂ ਦਾ ਜ਼ਮੀਰ ਪੂਰੀ ਤਰ੍ਹਾਂ ਮਰ ਚੁੱਕਾ ਸੀ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਅੱਜ ਦੇ ਜ਼ਮਾਨੇ ਵਿੱਚ ਖੂਨ ਦੇ ਰਿਸ਼ਤੇ ਵੀ ਕਿਵੇਂ ਪੈਸੇ ਦੀ ਲਾਲਚ ਵਿੱਚ ਆ ਕੇ ਚਿੱਟੇ ਹੋ ਜਾਂਦੇ ਹਨ। ਇਹ ਇੱਕ ਦੁਖਦਾਈ ਸੱਚਾਈ ਹੈ ਕਿ ਅੱਜ ਕੋਈ ਕਿਸੇ ਦਾ ਨਹੀਂ। ਮਾਪੇ, ਜੋ ਆਪਣੀ ਸਾਰੀ ਜ਼ਿੰਦਗੀ ਆਪਣੇ ਬੱਚਿਆਂ ਲਈ ਕੁਰਬਾਨ ਕਰ ਦਿੰਦੇ ਹਨ, ਉਹਨਾਂ ਨੂੰ ਪਾਲਦੇ ਹਨ, ਉਹਨਾਂ ਨੂੰ ਪੜ੍ਹਾਉਂਦੇ ਹਨ ਅਤੇ ਉਹਨਾਂ ਦੇ ਭਵਿੱਖ ਲਈ ਸਭ ਕੁਝ ਕਰਦੇ ਹਨ, ਅੰਤ ਵਿੱਚ ਉਹਨਾਂ ਦੇ ਹੀ ਹੱਥੋਂ ਧੋਖੇ ਦਾ ਸ਼ਿਕਾਰ ਹੋ ਜਾਂਦੇ ਹਨ। ਇਹ ਕਹਾਣੀ ਇੱਕ ਚੇਤਾਵਨੀ ਹੈ ਕਿ ਰਿਸ਼ਤਿਆਂ ਦੀ ਕਦਰ ਕਰੋ, ਕਿਉਂਕਿ ਪੈਸਾ ਆਉਂਦਾ ਜਾਂਦਾ ਰਹਿੰਦਾ ਹੈ, ਪਰ ਰਿਸ਼ਤੇ ਇੱਕ ਵਾਰ ਟੁੱਟ ਜਾਣ ਤਾਂ ਦੁਬਾਰਾ ਨਹੀਂ ਜੁੜਦੇ। ਇਹ ਸਾਨੂੰ ਯਾਦ ਦਿਵਾਉਂਦੀ ਹੈ ਕਿ ਸਭ ਤੋਂ ਵੱਡਾ ਧਨ ਪਿਆਰ ਅਤੇ ਵਿਸ਼ਵਾਸ ਹੈ, ਨਾ ਕਿ ਦੌਲਤ।